ਹਾਂਜੀ, First Choice channel ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ: ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਅਲੱਗ-ਅਲੱਗ ਰੇਟਾਂ ਦੇ ਵਿੱਚ ਪੂਰੀ ਗਰਮੀ ਦੇ ਵਿੱਚ ਪਾਉਣ ਵਾਲੇ ਸੂਟ ਲੈ ਕੇ ਆਏ, ਜਿਹੜੀ ਹੁਣ ਵਾਲੀ ਗਰਮੀ ਹੈ, ਜਿਹਨੇ ਤੋਬਾ ਕਰਾਈ ਹੋਈ ਹੈ, ਉਹ ਵਾਲੀ ਗਰਮੀ। ਲਓ ਜੀ, ਪਹਿਲਾ ਸੂਟ ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ। ਜਿਹੜਾ ਇਹਦਾ ਪ੍ਰਿੰਟ ਹੈ ਨਾ, ਅੰਬੀਆਂ ਅੰਬੀਆਂ ਆਈਆਂ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਤੇ ਕਲਰ ਉਸ ਤੋਂ ਵੀ ਜ਼ਿਆਦਾ ਸੋਹਣਾ। ਆ ਲਓ, ਸਹੀ ਆ ਰਿਹਾ ਹੋਣਾ?
ਸਹੀ ਹੈ।
ਹਾਂ, ਸਹੀ ਹੈ, ਬਿਲਕੁਲ ਸਹੀ ਆ ਰਿਹਾ। ਬੜਾ ਹੀ ਸੋਹਣਾ ਜਿਹਾ।
ਇੱਥੇ ਸਹੀ ਆ।
ਸਹੀ ਹੈ ਬਿਲਕੁਲ। ਸੋਹਣਾ ਜਿਹਾ ਗ੍ਰੇ ਹੈ ਇਹ, ਗ੍ਰੇ ਵੀ ਨਹੀਂ ਕਹਿ ਸਕਦੇ ਇਹਨੂੰ, ਪਤਾ ਨਹੀਂ ਇਹ ਕਿਹੜਾ ਕਲਰ ਹੈਗਾ, ਅਜੀਬ ਜਿਹਾ ਹੀ ਕਲਰ ਹੈ, ਬਹੁਤ ਸੋਹਣਾ ਲੱਗਦਾ। ਤੇ ਪ੍ਰਾਈਸ ਇਹਦੀ ਹੈਗੀ ਹੈ 775। ਇਹ ਸੂਟ 775 ਦੇ ਵਿੱਚ ਮਿਲੂਗਾ। ਸੋਹਣਾ ਬਹੁਤ ਹੈ, ਮਲਾਈ ਵਰਗੀ ਕਾਟਨ ਆਊਗੀ ਤੁਹਾਡੇ ਕੋਲੇ ਤੇ ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਲਓ ਜੀ, ਆਪਣੇ ਕੋਲੇ ਜਿਹੜੇ ਪੀਸ ਦੁਬਾਰਾ ਆਪਾਂ ਨੂੰ ਮਿਲੇ ਨੇ 550 ਵਾਲੇ, ਬੜੀ ਡਿਮਾਂਡ ਦੇ ਵਿੱਚ ਰਹੇ 550 ਵਾਲੇ ਸੂਟ। ਕੁਛ ਕੁ ਆਪਣੇ ਤੋਂ ਰੀਸਟਾਕ ਹੋਏ ਨੇ, ਜਿਹੜੇ ਹੋਏ ਨੇ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਇਹ ਵਾਲਾ ਸੂਟ ਦੇਖ ਲਓ ਤੁਸੀਂ। ਹਾਂ, ਬੜਾ ਸੋਹਣਾ ਸੂਟ ਹੈ, ਕਾਟਨ ਦੇ ਵਿੱਚ 550 ਦਾ ਸੂਟ ਹੈ। ਠੀਕ ਹੈ ਜੀ, ਬਹੁਤ ਪਿਆਰੀ ਜੀ ਕਾਟਨ ਹੈ। ਆਹ ਗਰਮੀਆਂ 'ਚ ਪਾਉਣ ਵਾਲੇ ਸੂਟ ਨੇ, ਜਿਹਦੇ 'ਚ ਅਸੀਂ ਨਵਾਂ ਸੂਟ ਪਾਉਣ ਨੂੰ ਜੀ ਨਹੀਂ ਕਰਦਾ ਹੁੰਦਾ, ਪਰ ਇਹੋ ਜਿਹੇ ਸੂਟ ਆ ਜਿਹੜੇ ਇੱਕ ਦੋ ਵਾਰੀ ਪਾਓ ਪੋਲੇ ਹੋ ਜਾਂਦੇ ਨੇ, ਫਿਰ ਆਪਾਂ ਨੂੰ ਵਧੀਆ ਲੱਗਦੇ ਨੇ, ਹਨਾ। ਤੇ ਲਓ ਜੀ, ਇਹ ਵਾਲਾ ਸੂਟ ਆ ਜਿਹੜਾ, ਇਹ ਵੀ 550 ਦੇ ਵਿੱਚ ਹੀ ਆਊਗਾ ਤੁਹਾਡੇ ਕੋਲ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਕਾਫੀ ਪਿਆਰਾ ਸੂਟ 550 ਚ, ਆਲ ਓਵਰ ਸੂਟ ਹੈ। ਇਹ ਮੈਚਿੰਗ ਦੇ ਵਿੱਚ ਹੈ। ਇਹ ਵੀ ਭੈਣਾਂ ਨੇ ਬੜਾ ਪਸੰਦ ਕੀਤਾ ਜੀ। ਹੁਣ ਇੱਕ ਸੂਟ ਮੇਰੇ ਕੋਲੇ ਰੀਸਟਾਕ ਹੋਇਆ, ਸਿਰਫ ਇੱਕ, ਹੋਰ ਕੋਈ ਸੂਟ ਨਹੀਂ ਆਪਣੇ ਕੋਲੇ ਹੋਰ ਹੁਣ ਇਹਦੇ 'ਚ। ਇਹ ਵਾਲਾ ਰਸਟ ਕਲਰ ਹੈ, ਬੜਾ ਸੋਹਣਾ ਜਿਹਾ ਰਸਟ ਕਲਰ ਹੈ ਜੀ ਇਹ। ਸਹੀ ਆ ਰਿਹਾ ਹੋਣਾ ਵਿੱਚ।
ਕੱਪੜਾ ਵੀ ਬੜਾ ਸੋਹਣਾ।
ਕੱਪੜਾ ਵੀ ਬਹੁਤ ਜ਼ਿਆਦਾ ਸੋਹਣਾ ਹੈ, ਮਲਾਈ ਵਰਗਾ ਕੱਪੜਾ ਪਿਆ ਇਹ। ਤੇ 550 ਚ ਕੋਈ ਟਰਾਂਸਪੇਰੈਂਸੀ ਨਹੀਂ, ਆਈਂ ਸਵਾ ਲਿਓ ਤੁਸੀਂ। ਬਹੁਤ ਪਿਆਰਾ ਸੂਟ ਹੈ 550 ਚ। ਤੇ ਨੈਕਸਟ ਇਹ ਵਾਲਾ ਸੂਟ ਲਓ, ਇਹ ਵੀ ਬੜੀ ਡਿਮਾਂਡ ਚ ਰਿਹਾ ਵਾਲਾ ਸੂਟ, ਪਰ ਮਿਲਦੇ ਨਹੀਂ ਹੈ ਜੀ ਇਹ ਨਾ, ਇੱਕ ਵਾਰੀ ਆ ਜਾਂਦੇ ਨੇ ਨਾ ਜਿਹੜੇ, ਦੁਬਾਰਾ ਬੜੀ ਔਖੇ ਆਉਂਦੇ ਨੇ ਤੇ ਫਿਰ ਵੇਟ ਕਰਨੀ ਪੈਂਦੀ ਹੈ। ਆ ਲਓ, ਥੋੜਾ ਜਿਹਾ ਪਤਲਾ ਹੈ, ਇਹਦੀ ਫਰੰਟ ਬੈਕ ਜਾਂ ਤਾਂ ਲਾਈਨਿੰਗ ਲਾ ਲਿਓ ਜਾਂ ਤੁਸੀਂ ਨਾ ਇਹਦੇ ਨਾਲ ਅੰਡਰ ਸ਼ਰਟ ਪਾ ਲਿਓ ਬਸ। ਤੇ ਪ੍ਰਾਈਸ ਹੈਗੀ ਇਹਦੀ ਵੀ 550। ਲਓ ਜੀ, ਇਹ ਵੀ 550 ਦੇ ਵਿੱਚ ਕਾਫੀ ਵਧੀਆ ਲੱਗਦਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਇਹਨੂੰ ਐਂ ਪਾਓ, ਜਿਹੜਾ ਮਰਜ਼ੀ ਦੁਪੱਟਾ ਲਓ ਇਹਦੇ ਨਾਲ। ਘਰੋਂ ਨਾ ਕਿੰਨੇ ਸਾਰੇ ਦੁਪੱਟੇ ਲਾ ਸਕਦੇ ਹੋ ਤੁਸੀਂ, ਜਿਹੜਾ ਮਰਜ਼ੀ ਦੁਪੱਟਾ ਲਾ ਲਿਓ, ਹਰਾ ਲਾ ਲਿਓ, ਪਿੰਕ ਲਾ ਲਿਓ, ਵਾਈਨ ਲਾ ਲਿਓ, ਜਿਹੜਾ ਮਰਜ਼ੀ ਦੁਪੱਟਾ ਲਾ ਲਿਓ ਤੁਸੀਂ ਇਹਦੇ ਨਾਲ। ਇਹ ਸੂਟ ਇਹੋ ਜਿਹੇ ਹੁੰਦੇ ਨੇ ਘੁਲਵੇਂ ਜੇ, ਹਰੇਕ ਦੁਪੱਟਾ ਇਹਨਾਂ ਨਾਲ ਚੱਲ ਜਾਂਦਾ ਔਰ ਦੁਪੱਟਾ ਸਾਡੇ ਘਰੋਂ ਹੀ ਮਿਲ ਜਾਂਦਾ ਹੁੰਦਾ। ਪ੍ਰਾਈਸ ਇਹਦੀ ਵੀ ਰਹੂਗੀ 550। ਲਓ ਜੀ, ਨੈਕਸਟ ਦੇਖੋ, ਬੜੀ ਸੋਹਣੀ ਕਾਟਨ, ਹੱਥ ਲਾਇਆ ਐ ਮੱਖਣ ਵਰਗੀ ਫੀਲਿੰਗ ਆਉਂਦੀ ਹੈ, ਬਹੁਤ ਸੋਹਣੀ। 100% ਕਾਟਨ ਹੋਊਗੀ, ਬਕਾਇਦਾ ਤੁਹਾਨੂੰ ਇਹਦੇ ਤੇ ਲਿਖਿਆ ਲਿਖਿਆ ਹੋਇਆ ਵੀ ਮਿਲ ਜੂਗਾ, ਐਕਸਪੋਰਟ ਕੁਆਲਿਟੀ ਹੈ। ਤੇ ਪ੍ਰਾਈਸ ਹੈਗੀ ਹੈ ਜੀ 550। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਾਈਸ ਹੈਗੀ 550। ਲਓ ਜੀ, ਹੁਣ ਮੈਂ ਜਿਹੜੇ ਸੂਟ ਦਿਖਾਉਂਗੀ ਤੁਹਾਨੂੰ 750 ਵਾਲੇ ਸੂਟ ਦਿਖਾਉਂਗੀ, ਮੈਚਿੰਗ 'ਚ ਹੀ ਦਿਖਾਉਂਗੀ। ਬਹੁਤ ਪਿਆਰਾ ਸੂਟ ਹੈ, ਕਾਫੀ ਸੋਹਣਾ ਲੱਗਦਾ ਪ੍ਰਿੰਟ। ਲਓ ਜੀ, ਇਹ ਵਾਲਾ ਇਹਦਾ ਪ੍ਰਿੰਟ ਰਹੂਗਾ, ਮੇਰੇ ਖਿਆਲ ਸਹੀ ਹੈ, ਹਾਂ ਸਹੀ ਹੈ ਪ੍ਰਿੰਟ। ਇਹ ਵਾਲਾ ਇਹਦਾ ਪ੍ਰਿੰਟ ਰਹੂਗਾ, ਨੇਵੀ ਬਲੂ ਕਲਰ ਦੇ ਵਿੱਚ ਹੈ ਇਹ। ਇਹ ਇਹਦੇ ਨਾਲ ਸਲਵਾਰ ਹੈ ਜੀ, ਬੜੀ ਸੋਹਣੀ ਜਿਹੀ ਸਲਵਾਰ ਹੈ, ਇੰਨਾ ਜ਼ਿਆਦਾ ਸੌਫਟ ਕੱਪੜਾ ਹੈ ਨਾ ਇਹਦਾ, ਲਸ਼ ਲਸ਼ ਕਰਦਾ, ਬੜਾ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈਗਾ। ਐ ਨਹੀਂ ਆ ਵੀ ਖੁਰਦਰੀ ਜਿਹੀ ਕਾਟਨ, ਉਹ ਵਾਲਾ ਕੰਮ ਨਹੀਂ ਹੈਗਾ, ਬਹੁਤ ਪਿਆਰੀ ਕਾਟਨ ਹੈਗੀ ਹੈ। ਤੇ ਇਹਦੀ ਪ੍ਰਾਈਸ ਰਹੂਗੀ ਜੀ 750। ਇਹ ਸੂਟ ਤੁਹਾਡੇ ਕੋਲੇ 750 ਚ ਆਊਗਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਦੇਖੋ, ਬੜਾ ਹੀ ਪਿਆਰਾ ਜਿਹਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ। ਇੱਕ ਭੈਣ ਨੂੰ ਅਸੀਂ ਇਹਦੇ ਨਾਲ ਨਾ ਦੁਪੱਟਾ ਵੀ ਡਾਈ ਕਰਾ ਕੇ ਦਿੱਤਾ ਇਹ ਜਿਹਾ ਟਾਈ ਐਂਡ ਡਾਈ ਚ, ਬੜਾ ਜ਼ਿਆਦਾ ਸੋਹਣਾ ਲੱਗਦਾ ਜੀ ਇਹ ਸੂਟ। ਤੇ ਇਹ ਹੈਗੀ ਇਹਦੇ ਨਾਲ ਸਲਵਾਰ, ਬਹੁਤ ਪਿਆਰਾ ਕੰਟਰਾਸਟ ਹੈਗਾ, ਗਰਮੀਆਂ 'ਚ ਪਾਉਣ ਲਈ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ। ਤੇ ਪ੍ਰਾਈਸ ਹੈਗੀ ਇਹਦੀ 750 ਦੁਪੱਟੇ ਤੋਂ ਬਿਨਾਂ। ਅਗਰ ਦੁਪੱਟਾ ਡਾਈ ਕਰਾਉਣਾ ਤਾਂ ਅਸੀਂ ਤੁਹਾਨੂੰ ਕਰਾ ਕੇ ਦੇ ਦਾਂਗੇ। ਬੜਾ ਹੀ ਪਿਆਰਾ ਦੁਪੱਟਾ ਡਾਈ ਹੋਇਆ ਸੀਗਾ। ਲਓ ਜੀ, ਨੈਕਸਟ ਦੇਖੋ, ਇਹ ਵਾਲੀ ਸਲਵਾਰ ਹੈ ਮਜੰਟਾ ਕਲਰ ਦੀ, ਇਹ ਵਾਲਾ ਸ਼ਰਟ ਹੈ, ਕੁੜੀਆਂ ਚਿੜੀਆਂ ਦੇ ਪਾਉਣ ਵਾਲਾ ਸੂਟ, ਮਜੰਟਾ ਕਲਰ, ਪ੍ਰਾਈਸ 750। ਲਓ ਜੀ, ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ। ਲਓ ਜੀ, ਪ੍ਰਿੰਟ ਦੇਖੋ ਪਹਿਲਾਂ ਤਾਂ, ਖਿੜਵਾਂ ਖਿੜਵਾਂ ਪ੍ਰਿੰਟ ਹੈ। ਤੇ ਇਹ ਹੈਗੀ ਇਹਦੇ ਨਾਲ ਰਸਟ ਕਲਰ ਦੀ ਸਲਵਾਰ। ਸਹੀ ਆ ਗਿਆ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਹੈਗੀ 750। ਲਓ ਜੀ, ਬਹੁਤ ਬਹੁਤ ਹੀ ਜ਼ਿਆਦਾ ਕੰਟਰਾਸਟ, ਰੇਅਰ ਕੰਟਰਾਸਟ, ਇਸ ਤਰ੍ਹਾਂ ਦੇ ਕੰਟਰਾਸਟ ਬਹੁਤ ਘੱਟ ਹੁੰਦੇ ਨੇ, ਬੜਾ ਜ਼ਿਆਦਾ ਸੋਹਣਾ ਲੱਗਦਾ ਜੀ। ਇਹ ਨਾ ਸਟੱਫ ਵੀ ਬੜਾ ਪਿਆਰਾ ਹੈ। ਆਹ ਲਓ, ਲਾਈਨਾਂ ਲਾਈਨਾਂ ਜਿਹੀਆਂ ਨੇ ਵਿੱਚ ਇਹਦੇ, ਉੱਪਰ ਮੰਗਾਈਆਂ ਆਹ ਬੜੀ ਬੁਣਤੀ ਜੀ, ਬਹੁਤ ਸੋਹਣਾ ਸੂਟ ਹੈ। ਤੇ ਇਹ ਹੈਗਾ ਹਲਕਾ ਜਿਹਾ ਗ੍ਰੀਨ ਦਾ ਟੱਚ ਹੈ ਇਹਦੇ ਵਿੱਚ, ਹਲਕਾ ਜਿਹਾ, ਜਿਵੇਂ ਆਹ ਪੱਤੇ ਆ ਨਾ ਇਹਦੇ, ਸਹੀ ਆ ਰਿਹਾ, ਉਸ ਤਰ੍ਹਾਂ ਦਾ ਹੀ ਇਹਦੇ ਵਿੱਚ ਆ ਰਿਹਾ।
ਸਹੀ ਆਈ ਜਾਂਦਾ।
ਬੜਾ ਜ਼ਿਆਦਾ ਸੋਹਣਾ ਸੂਟ ਹੈ ਜੀ ਇਹ, ਇਹਨੂੰ ਤਾਂ ਤੁਸੀਂ ਛੱਡਣਾ ਹੀ ਨਹੀਂ ਹੈਗਾ ਬਸ।
ਪ੍ਰਾਈਸ 750। ਲਓ ਜੀ, ਇੱਕ ਤੋਂ ਇੱਕ ਨੇ ਜੀ, ਕੋਈ ਪ੍ਰਿੰਟ ਆ ਜਿਹੜਾ ਉਹ ਮਾੜਾ ਨਹੀਂ ਆਪਾਂ ਕਹਿ ਸਕਦੇ, ਸਾਰੇ ਪ੍ਰਿੰਟ ਬਹੁਤ ਸੋਹਣੇ ਨੇ। ਵਾਈਨ ਕਲਰ ਦੀ ਸਲਵਾਰ ਤੇ ਇਹ ਹੈਗਾ ਇਹਦਾ ਪ੍ਰਿੰਟਡ ਸ਼ਰਟ। ਬਹੁਤ ਸੋਹਣੀ ਕਾਟਨ ਹੈ, ਬਹੁਤ ਪਿਆਰੇ ਜਿਹੇ ਸੂਟ ਹੈ, ਮਿੰਟੋ ਮਿੰਟੀ ਚੱਕਣ ਵਾਲੇ ਸੂਟ ਹੈ, ਸੋਚੇ ਸਮਝੇ ਤੋਂ ਬਿਨਾਂ। ਲਓ ਨੈਕਸਟ ਦੇਖੋ ਜੀ, ਇਹ ਪ੍ਰਿੰਟ ਪਿਛਲੇ ਸਾਲ ਵੀ ਆਇਆ ਸੀ ਤੇ ਇਸ ਵਾਰ ਫੇਰ ਆਇਆ। ਆਹ ਲਓ, ਇਹ ਵਾਲਾ ਸ਼ਰਟ ਬਹੁਤ ਸੋਹਣਾ ਜਿਹਾ ਉੱਭਰਵਾਂ ਜਿਹਾ ਪ੍ਰਿੰਟ ਹੈ। ਇਹ ਹੈਗਾ ਨਾਲ ਇਹਦੇ ਸਲਵਾਰ, ਬਹੁਤ ਸੋਹਣੀ ਸਲਵਾਰ ਹੈ ਤੇ ਬਹੁਤ ਹੀ ਸੋਹਣਾ ਜਿਹਾ ਸ਼ਰਟ ਹੈ ਤੇ ਪ੍ਰਾਈਸ ਹੈਗੀ ਹੈ ਜੀ 750। ਨੈਕਸਟ ਦੇਖੋ, ਆਹ ਤਾਂ ਬਾਹਲਾ ਲਾਈਕ ਕੀਤਾ ਗਿਆ ਪੀਸ ਹੈ ਇਹ, ਦੁਬਾਰਾ ਆਪਾਂ ਰੀਸਟਾਕ ਕਰਾਇਆ ਜੀ। ਇਹ ਬਹੁਤ ਲਾਈਕ ਕੀਤਾ ਗਿਆ ਪੀਸ ਹੈ ਇਹ, ਕਿੰਨੇ ਵਾਰੀ ਆਪਾਂ ਮੰਗਾ ਚੁੱਕੇ ਹਾਂ ਇਹਨੂੰ, ਪਰ ਇਹ ਬੜਾ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦਾ। ਬਹੁਤ ਜ਼ਿਆਦਾ ਸੋਹਣਾ ਜਿਹਾ ਹੈਗਾ। ਇਹ ਐ ਨਹੀਂ ਆ ਕਿ ਬਹੁਤ ਡਾਰਕ ਕਲਰ ਅੱਖਾਂ ਨੂੰ ਖਾਣ ਵਾਲਾ, ਪਿੰਕ ਜਿਹਾ ਕਲਰ ਹੈ, ਮਜੰਟਾ ਨਹੀਂ ਹੈ ਇਹ, ਪਿੰਕ ਕਲਰ ਹੈ। ਸੋਹਣਾ ਜਿਹਾ ਪ੍ਰਿੰਟ ਤੇ ਸੋਹਣਾ ਜਿਹਾ ਕਲਰ। ਲਓ ਜੀ, ਬਹੁਤ ਸੋਹਣਾ ਹੈ, ਬਹੁਤ ਜ਼ਿਆਦਾ। ਪ੍ਰਾਈਸ ਹੈਗੀ 750। ਨੈਕਸਟ ਦੇਖੋ, ਲੈਮਨ ਸ਼ੇਡ। ਲਓ ਜੀ, ਇਹ ਹੈਗਾ ਇਹਦਾ ਸ਼ਰਟ, ਬਹੁਤ ਸੋਹਣਾ ਸ਼ਰਟ ਹੈ, ਬਹੁਤ ਹੀ ਜ਼ਿਆਦਾ ਪਿਆਰਾ ਜਿਹਾ। ਤੇ ਆਪਾਂ ਦੇਖ ਲੈਨੇ, ਸੀ ਥਰੂ ਬਿਲਕੁਲ ਨਹੀਂ ਹੈਗਾ। ਆਹ ਲਓ, ਬਿਲਕੁਲ ਵੀ ਸੀ ਥਰੂ ਨਹੀਂ ਹੈਗਾ, ਐਂ ਪਾਇਓ ਆਰਾਮ ਨਾਲ, ਸਵਾਇਓ ਤੇ ਪਾਇਓ।
ਸਹੀ ਰੰਗ ਹੈ ਜਮਾ।
ਕਲਰ ਜਮਾ ਸਹੀ ਆ ਰਿਹਾ ਤੇ ਲੈਮਨ ਸ਼ੇਡ ਹੈ ਜੀ ਇਹ।
ਜਿਵੇਂ ਸਹੀ।
ਹਾਂ, ਬਹੁਤ ਸੋਹਣਾ ਲੱਗਦਾ ਸੂਟ, ਕਿਉਂਕਿ ਜੇ ਇਹਦੇ ਨਾਲ ਬਲੈਕ ਲਾਵਾਂਗੇ ਤਾਂ ਫਿਰ ਇਹ ਡਾਰਕ ਜਿਹਾ ਹੋ ਜਾਊਗਾ। ਲੈਮਨ ਸ਼ੇਡ ਆ, ਡਿਫਰੈਂਟ ਜਿਹਾ ਸ਼ੇਡ ਹੈਗਾ, ਅੱਛਾ ਲੱਗ ਰਿਹਾ। ਪ੍ਰਾਈਸ 750। ਲਓ ਜੀ, ਇਹ ਵੀ ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਹੀ ਸੋਹਣਾ ਜਿਹਾ ਕਲਰ। ਆ ਲਓ ਜੀ, ਤੁਸੀਂ ਕਲਰ ਦੇਖੋ ਕਿੰਨਾ ਸੋਹਣਾ ਹੈ, ਡਿਫਰੈਂਟ ਕਲਰ ਹੈ, ਜਮਾਂ ਹੀ ਡਿਫਰੈਂਟ ਜਿਹਾ ਗ੍ਰੀਨ ਕਲਰ ਹੈ ਇਹ, ਸੋਹਣਾ ਜਿਹਾ। ਠੀਕ ਹੈ ਜੀ। ਲਓ, ਪ੍ਰਾਈਸ ਹੈਗੀ ਹੈ ਇਹਦੀ 750। ਨੈਕਸਟ ਦੇਖੋ, ਮਹਿੰਦੀ ਕਲਰ, ਮਹਿੰਦੀ ਨਾਲ ਯੈਲੋ ਦਾ ਕੰਟਰਾਸਟ। ਸਲਵਾਰ ਦਾ ਕੱਪੜਾ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਜ਼ਿਆਦਾ ਸੋਹਣਾ। ਆਪਾਂ ਕੋਈ ਕੰਪਰੋਮਾਈਜ਼ ਨਹੀਂ ਕਰਦੇ ਸਲਵਾਰ ਦੇ ਕੱਪੜੇ ਨਾਲ ਕਿ ਸਲਵਾਰ ਦਾ ਕੱਪੜਾ ਕੋਈ ਮਾੜਾ ਆ ਜੇ, ਇਹ ਨਹੀਂ ਹੋ ਸਕਦਾ। ਬਹੁਤ ਸੋਹਣਾ ਸੂਟ ਹੈ, ਕੰਟਰਾਸਟ ਬਹੁਤ ਅੱਛਾ ਹੈ ਤੇ ਪ੍ਰਾਈਸ ਵੀ ਬਹੁਤ ਅੱਛੀ ਹੈ, 750। ਲਓ ਜੀ, ਅਗਲਾ ਦੇਖੋ, ਇਹ ਵੀ ਬਹੁਤ ਪਿਆਰਾ ਹੈ, ਬਹੁਤ ਸੋਹਣਾ ਪਿੰਕ ਕਲਰ, ਪਿੰਕ ਕਲਰ ਦੀ ਸਲਵਾਰ ਤੇ ਇਹ ਹੈਗੀ ਹੈ ਜੀ ਸ਼ਰਟ। ਮੈਂ ਖੋਲਦੀ ਹਾਂ, ਖੋਲ ਕੇ ਦਿਖਾਉਣੀ ਆ ਤੁਹਾਨੂੰ। ਆਹ ਲਓ, ਪਿਆਰਾ ਜਿਹਾ ਪ੍ਰਿੰਟ, ਬਰੀਕ ਪ੍ਰਿੰਟ ਭੈਣਾਂ ਭਾਲਦੀਆਂ ਨੇ, ਉਹਨਾਂ ਲਈ ਬਹੁਤ ਸੋਹਣਾ ਇਹ।
ਠੀਕ ਹੈ ਜੀ। ਲਓ ਤੈਅ ਕਰ ਦਈਏ ਇਹਨੂੰ ਵੀ, ਆਪਾਂ ਕਰ ਦਈਏ ਇਕੱਠਾ।
ਅੱਛਾ, ਸਹੀ ਹੈ।
ਸਹੀ ਹੈ। ਲਓ ਜੀ, ਇਹ ਨਾ ਵਾਈਟ ਨਹੀਂ ਹੈਗਾ ਆਹ ਵਾਲਾ, ਇਹਦੇ ਵਿੱਚ ਥੋੜਾ ਜਿਹਾ ਜਿਵੇਂ ਹਲਕਾ ਜਿਹਾ ਇੱਕ ਡ੍ਰੌਪ ਆਇਆ ਹੋਵੇ ਬਲੂ ਦਾ, ਐਂ ਜਿਹੀ ਹੈ, ਸਕਾਈ ਜਿਹਾ ਹਲਕਾ ਜਿਹਾ।
ਸਹੀ ਹੈ।
ਲਓ ਜੀ, ਵਾਈਟ ਦੇ ਨਾਲ ਇਹਦਾ ਕੰਟਰਾਸਟ ਹੈਗਾ ਬਲੂ ਦਾ, ਬਹੁਤ ਸੋਹਣਾ ਸੂਟ ਹੈ ਤੇ ਪ੍ਰਾਈਸ ਇਹਦੀ ਵੀ ਰਹੂਗੀ 750। ਲਓ ਜੀ, ਇਹ ਹੈਗਾ ਮਲ ਕਾਟਨ ਦੇ ਵਿੱਚ, ਬੜਾ ਪਿਆਰਾ ਜਿਹਾ ਕੰਟਰਾਸਟ ਹੈ ਜੀ, ਬਹੁਤ ਜ਼ਿਆਦਾ। ਦੁਬਾਰਾ ਫੇਰ ਆਇਆ, ਦੋ ਤਿੰਨ ਭੈਣਾਂ ਕੋਲ ਚਲਿਆ ਗਿਆ, ਦੁਬਾਰਾ ਤੋਂ ਫੇਰ ਆਇਆ। ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਸਹੀ ਆ ਰਿਹਾ ਕਲਰ, ਸਹੀ ਆ ਰਿਹਾ। ਸਮਝ ਜੀ ਨਹੀਂ ਆਉਂਦੀ ਵੀ ਇਹ ਕਿਹੜਾ ਕਲਰ ਹੈਗਾ, ਦੱਸਿਆ ਜਾਂ ਨਹੀਂ ਜਾ ਸਕਦਾ, ਪਰ ਤੁਸੀਂ ਆਪ ਹੀ ਨੋਟ ਕਰ ਲਓ। ਤੇ ਇਹਦੀ ਪ੍ਰਾਈਸ ਰਹੂਗੀ 575। ਇਹ 575 ਦਾ ਸੂਟ ਆ। ਪਹਿਲਾਂ ਵੀ ਭੈਣਾਂ ਕੋਲੇ ਗਏ ਨੇ, ਆਪਾਂ ਪਹਿਲਾਂ ਵੀਡੀਓ 'ਚ ਪਾ ਚੁੱਕੇ ਆ ਇਹਨਾਂ ਨੂੰ 575 ਦੇ ਵਿੱਚ। ਬਹੁਤ ਕੰਫਰਟੇਬਲ ਸੂਟ ਹੈ ਜੀ। ਲਓ ਜੀ, ਅਗਲਾ ਇੱਕ ਪੀਸ ਹੋਰ ਆ ਦੇਖ ਲਓ। ਇਹ ਵੀ ਮਲ ਕਾਟਨ ਦਾ ਸੂਟ ਹੈ। ਬੜਾ ਜ਼ਿਆਦਾ, ਬਹੁਤ ਜ਼ਿਆਦਾ ਇਹ ਕੰਫਰਟੇਬਲ ਨੇ ਜੀ, ਬਾਹਲੇ ਜ਼ਿਆਦਾ। ਜਿਵੇਂ ਹੁਣ ਅਗਲੀ ਗਰਮੀ ਆ, ਉਹਦੇ ਵਿੱਚ ਇਹ ਪਾਉਣ ਲਈ ਨਾ ਬਾਹਲੇ ਜ਼ਿਆਦਾ ਵਧੀਆ ਸੂਟ ਨੇ ਇਹ। ਤੇ ਹਲਕੀ ਜਿਹੀ ਅੰਡਰਸ਼ਰਟ ਪਾਉਣੀ ਆ ਪਾ ਲਿਓ, ਅਦਰਵਾਈਜ਼ ਚਲਾ ਲਿਓ। 575 ਦਾ ਸੂਟ ਹੈ। ਲਓ ਜੀ, ਇਹ ਵਾਲਾ ਲੀਲਨ ਕਾਟਨ ਦੇ ਵਿੱਚ ਹੈ ਇਹ ਸੂਟ, ਬਹੁਤ ਸੋਹਣਾ ਸੂਟ ਹੈ, ਬੜਾ ਹੀ ਜ਼ਿਆਦਾ ਪਿਆਰਾ ਸੂਟ ਹੈ ਇਹ ਲੀਲਨ ਕਾਟਨ ਦੇ ਵਿੱਚ। ਲਓ, ਇੰਨਾ ਸੋਹਣਾ ਲੱਗਦਾ ਇਹ। ਤੇ ਲੀਲਨ ਕਾਟਨ ਦੀ ਸਲਵਾਰ ਹੋਊਗੀ ਨਾਲ ਇਹਦੇ, ਤੇ ਲੀਲਨ ਕਾਟਨ ਦਾ ਹੀ ਸ਼ਰਟ ਰਹੂਗਾ, ਪਰ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ। ਤੇ ਇਹਦੀ ਪ੍ਰਾਈਸ 850 ਹੈ। ਇਹ ਸੂਟ 850 ਦੇ ਵਿੱਚ ਆਉਣਾ ਤੁਹਾਡੇ ਕੋਲੇ। ਲਓ ਜੀ, ਬਹੁਤ ਪਿਆਰਾ ਸੂਟ ਹੈ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।